ਠੀਕ ਆ, ਪਾਣੀ ਰੋਜ਼ ਦਾ ਰੋਜ਼ ਚੜ੍ਹ ਰਿਹਾ, ਪਰ ਅਗਲੇ ਬੰਨੇ ਸਿੱਖ ਸੰਗਤਾਂ ਪੂਰੀਆਂ ਡਟੀਆਂ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਆ ਕਿ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਤੋਂ ਜਿਹੜਾ ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚ ਆ ਚੁੱਕਾ ਹੈ, ਉਹਦੀ ਦੇਖ ਰੇਖ ਵਾਸਤੇ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਅਤੇ ਉਹਨਾਂ ਦੇ ਚਰਨ ਸੇਵਕ ਸ਼੍ਰੀਮਾਨ ਸੰਤ baba ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਅਤੇ ਉਹਨਾਂ ਦੇ ਜਥੇਦਾਰ ਸ਼੍ਰੀਮਾਨ ਸੰਤ ਬਾਬਾ ਗਿਆਨ ਸਿੰਘ ਜੀ ਮਨਿਆਲਾ ਜੈ ਸਿੰਘ ਵਾਲੇ, ਜਿਨ੍ਹਾਂ ਨੇ ਤਕਰੀਬਨ ਅੱਜ ਤੋਂ ਪਿਛਲੇ ਕਾਫੀ ਦਿਨਾਂ ਤੋਂ ਅਣਗਿਣਤੀ ਪਹਿਲੋਂ ਆਲੀਵਾਲ ਬੰਨ੍ਹ ਤੇ ਸੇਵਾ ਲਾ ਛੱਡੀ ਸੰਗਤਾਂ ਨੂੰ ਨਾਲ ਖੜ ਕੇ। ਇਸੇ ਤਰ੍ਹਾਂ ਹੁਣ ਅੱਜ ਇਸ ਟਾਈਮ ਤੇ ਅਸੀਂ ਰੁਕਣੇ ਵਾਲੇ ਬੰਨ੍ਹ ਤੇ ਖੜੇ ਆ। ਬਾਬਾ ਜੀ ਹੁਣੀ ਕਾਫੀ ਦਿਨਾਂ ਦੇ ਇੱਥੇ ਨਿਰੰਤਰ ਹੀ ਸੇਵਾ ਕਰ ਰਹੇ ਆ। ਗੁਰਮੁਖੋ ਪਿਆਰਿਓ, ਇੱਥੇ ਆਪ ਜੀ ਆ ਤੁਹਾਨੂੰ ਪੱਤਰਕਾਰ ਵਿਖਾ ਰਹੇ ਹਨ ਕਿ ਇਸ ਤਰ੍ਹਾਂ ਸਿੱਖ ਸੰਗਤਾਂ ਨੇ ਵੇਖੋ ਤੋੜਿਆਂ ਦੀ ਸੇਵਾ ਤੇ ਮਿੱਟੀ ਦੀ ਸੇਵਾ। ਬਾਬਾ ਜੀ ਹੁਣਾਂ ਨੇ ਨਾ ਤਕਰੀਬਨ ਵੀਡੀਓ ਪਾਈਆਂ ਸਨ ਕਿ ਪਹਿਲੋਂ ਜਦੋਂ ਸਾਡੇ ਕੋਲ ਮਿੱਟੀ ਦੀ ਘਾਟ ਸੀਗੀ ਤੇ ਐਡੀ ਰੱਬ ਦੀ ਕਿਰਪਾ ਹੋਈ ਕਿ ਗੁਰਮੁਖੋ ਪਿਆਰਿਓ, ਇੰਨੀ ਸੰਗਤਾਂ ਨੇ ਪੰਜਾਬ ਦੇ ਕੋਨੇ-ਕੋਨੇ ਤੋਂ ਟਰਾਲੀਆਂ ਭਰ ਕੇ ਲਿਆਂਦੀਆਂ ਕਿ ਅੱਜ ਰੱਬ ਦੀ ਕਿਰਪਾ ਵਾ, ਸੰਗਤਾਂ ਨੇ ਇਸ ਬੰਨ੍ਹ ਨੂੰ ਠੱਲ੍ਹ ਪਾਈ ਆ।